ਉਹਨਾਂ ਨੇ ਆਪਦੇ ਪਿੰਡ ਦੇ ਮੇਲੇ ਤੋਂ ਅੱਜ ਲਈ ਵਿਸ਼ੇਸ਼ ਅਨਾਉਂਸਮੈਂਟ ਕੀਤੀ ਸੀ ਕਿ ਜਿਹੜਾ ਖੀਰੇ ਕੱਟਿਆਂ ਚੋਂ ਫਸਟ ਆਊਗਾ, ਉਹਨੂੰ 2100 ਰੁਪਇਆ ਕੈਸ਼ ਪ੍ਰਾਈਜ਼ ਦੇਵਾਂਗੇ, ਤੇ ਉਹ 2100 ਕੈਸ਼ ਪ੍ਰਾਈਜ਼ ਆ ਜਿਹੜਾ ਸਾਡੇ ਕਮੇਟੀ ਮੈਂਬਰ ਰਮਨਦੀਪ ਕੋਲੇ ਆ, ਨਾਲ ਦੀ ਨਾਲ ਦਿੱਤਾ ਜਾਊ। ਰਮਨ, ਹੱਥ ਖੜਾ ਕਰਦੇ ਬਾਈ, ਤੇਰੇ ਕੋ ਆ ਗਿਆ। ਅੱਜ ਇੱਕ ਵਾਰੀ ਤਾੜੀਆਂ ਫੇਰ ਲਾ ਦਿਓ ਬਾਈ ਰਮਨ ਤੇ ਜਸ਼ਨ ਦੇ ਲਈ, ਵਿਸ਼ੇਸ਼ ਸਨਮਾਨ ਦੇ ਲਈ। ਸੋ ਆਪਾਂ ਇਹ ਤੋਂ ਬਾਅਦ ਤਾੜੀਆਂ ਦਾ ਮਾਹੌਲ ਗਰਮ ਰੱਖਾਂਗੇ, ਕਿਉਂਕਿ ਮਾਹੌਲ ਹੁਣ ਪੂਰਾ ਹੀ ਗਰਮ ਹੋ ਜੂ, ਪੂਰਾ ਭਖੂਗਾ ਮਾਹੌਲ।
ਇਹ ਬਾਈ ਕੋਟੜਾ ਕਲਾਂ ਵਿਖੇ ਮੋਰਾ ਨਸਲ ਦੇ ਖੀਰੇ ਕੱਟਿਆਂ ਦੀ ਚੈਂਪੀਅਨਸ਼ਿਪ ਚੱਲ ਰਹੀ ਆ ਤੇ ਉਹਦੇ ਬਾਰੇ ਆਪਾਂ ਡਿਟੇਲ ਦੱਸਾਂਗੇ।
ਸੋ ਜਿਨ੍ਹਾਂ ਨੂੰ ਇਨਾਮ ਦਿੱਤੇ ਜਾਣਗੇ, ਪਹਿਲਾਂ ਉਹਨਾਂ ਨੂੰ ਕਮੇਟੀ ਸਨਮਾਨਿਤ ਕਰੂ ਜੀ, ਫਿਰ ਅਸੀਂ ਉਹਨਾਂ ਦੀ ਵੀਡੀਓਗ੍ਰਾਫੀ ਕਰਾਂਗੇ।
ਹੁਣ 1 ਨੰਬਰ, 2 ਨੰਬਰ, 10 ਤੱਕ ਨੰਬਰ ਦਿੱਤੇ ਜਾਣਗੇ ਖੀਰੇ ਕੱਟਿਆਂ ਦੇ ਤੇ ਉਹਨਾਂ ਦੀ ਚੈਂਪੀਅਨਸ਼ਿਪ ਚੱਲ ਰਹੀ ਆ ਬਾਈ।
ਪਸ਼ੂਆਂ ਨੂੰ ਜਾਂ ਉਹਨਾਂ ਦੇ ਵਿੱਚ ਅਸੀਂ ਨਾ ਜਾਈਏ, ਇੱਕ ਵਧੀਆ ਏਕੇ ਦਾ ਤੇ ਇੱਕ ਨਿਯਮਾਂ ਦਾ ਸਬੂਤ ਦਈਏ।
ਬਹੁਤ ਵਧੀਆ ਮੇਲਾ ਕੋਟੜਾ ਕਲਾਂ, ਜ਼ਿਲ੍ਹਾ ਮਾਨਸਾ 'ਚ।
ਜਿਵੇਂ ਹੁਣ ਖੜੇ ਆ, ਬਹੁਤ ਵਧੀਆ ਲੱਗ ਰਿਹਾ ਤੇ ਥੋੜਾ ਜਿਹਾ ਤੁਰ ਫਿਰ ਕੇ, ਕਿਉਂਕਿ ਪਿਛਲੇ ਦਰਸ਼ਕ ਇਹਨਾਂ ਦਾ ਵੀ ਖਿਆਲ ਰੱਖੋ, ਕਿਸੇ ਤੋਂ ਕਿਸੇ ਦੇ ਪਸ਼ੂ ਨਾਲ ਲੁਕਣਾ।
ਕਰੀਮ ਪਹੁੰਚੀ ਹੋਈ ਆ, ਜਮਾ ਸਿਰੇ ਵਾਲੀ ਬਰੀਡ ਆ ਬਾਈ।
ਜਿਹੜੇ ਭਰਾ ਮੇਰੇ ਪਿਛਲੇ ਪਾਸੇ ਖੜੇ ਆ, ਇਹਨਾਂ ਨੇ ਵੀ ਪਸ਼ੂ ਦੇਖਣੇ ਆ, ਸੋ ਉਸ ਤਰੀਕੇ ਨੂੰ ਆਪਣੇ ਆਪ ਮੈਨੇਜ ਕਰ ਲਿਓ। ਇਸ ਮੇਲੇ ਨੂੰ ਕਰਾਉਣ ਦੇ ਲਈ ਵਿਸ਼ੇਸ਼ ਸਹਿਯੋਗੀ ਕਮੇਟੀ, ਕੋਟੜਾ ਕਲਾਂ ਦੀ ਗ੍ਰਾਮ ਪੰਚਾਇਤ, ਸਮੂਹ ਕੋਟੜਾ ਕਲਾਂ ਦੇ ਨਗਰ ਨਿਵਾਸੀ, ਆਸੇ-ਪਾਸੇ ਪਿੰਡਾਂ ਦੇ ਫਾਰਮਰ ਭਰਾ, ਪਸ਼ੂ ਪਾਲਕ, ਪਸ਼ੂ ਪ੍ਰੇਮੀ ਭਰਾਵਾਂ ਦਾ ਇਸ ਮੇਲੇ ਨੂੰ ਐਡੇ ਵਧੀਆ ਲੈਵਲ ਤੇ ਲੈ ਕੇ ਜਾਣ ਦੇ ਲਈ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਵਧੀਆ ਸਾਹਣ ਆਏ ਹੋਏ ਨੇ ਬਾਈ ਇੱਥੇ, ਖੀਰੇ ਕੱਟੇ ਨੇ। ਇਹਨਾਂ ਨੇ ਆਉਣ ਵਾਲੇ ਟਾਈਮ 'ਚ ਵਧੀਆ ਰਿਕਾਰਡ ਬਣਾਉਣੇ ਆ।